ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਛੱਬੀ ਸਤਾਈ ਸਤੰਬਰ ਦੋ ਹਜ਼ਾਰ ਪੱਚੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ ਕਿਸਾਨ ਮੇਲਾ ਬਹੁਤ ਜੋਰਾਂ ਸ਼ੋਰਾਂ ਨਾਲ ਬਾਖੂਬੀ ਸਾਰੇ ਪੰਜਾਬ ਦੇ ਵਿੱਚੋਂ progressive farmers, rural youth, farm women ਨੇ ਆਪਣੀ ਸ਼ਿਰਕਤ ਕੀਤੀ ਆ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਇੱਥੇ ਇਹ ਗੱਲ ਦੱਸਣਾ ਜ਼ਰੂਰੀ ਸਮਝੂੰਗਾ ਕਿ ਸਾਡਾ Department of Science and Technology, Government of India ਦਾ ਇੱਕ ਰਿਸਰਚ ਪ੍ਰੋਜੈਕਟ ਹੈ nidhitbi, ਜਿਸ ਦੇ ਤਹਿਤ ਸਾਡੇ ਕੋਲੇ ਚੌਵੀ ਇੰਕੂਬੇਟੀਜ਼, ਗਿਆਰਾਂ ਪਿਛਲੇ ਸਾਲ ਦੇ ਤੇ ਤੇਰਾਂ ਇਸ ਸਾਲ ਦੇ ਜਿਹੜੇ ਇੰਕੂਬੇਟੀਜ਼ ਆ, ਉਹਨਾਂ ਨੇ nidhitbi ਦੇ ਸਟਾਲ ਤੇ ਸ਼ਿਰਕਤ ਕੀਤੀ ਹੈ, ਜਿਹਦੇ ਵਿੱਚ ਮੁੱਖ ਰੂਪ ਦੇ ਵਿੱਚ ਸਾਡਾ ਰੂਰਲ ਗ੍ਰਿਸਟ ਮਲਟੀਗ੍ਰੇਨ ਆਟਾ, ਘਰਾਟਾਂ ਦਾ ਆਟਾ, ਕਰਨਵੀਰ ਸਿੰਘ ਗਿੱਲ, ਪਿੰਡ ਸਫੂਵਾਲਾ, ਜ਼ਿਲ੍ਹਾ ਮੋਗਾ, ਜਿਨ੍ਹਾਂ ਨੇ ਤਰ੍ਹਾਂ ਤਰ੍ਹਾਂ ਦੇ ਫਸਲਾਂ ਤੋਂ, ਦਾਣੇਦਾਰ ਫਸਲਾਂ ਤੋਂ ਆਟਾ ਤਿਆਰ ਕਰਕੇ ਖਪਤਕਾਰਾਂ ਦੇ ਸੰਗ ਕੀਤਾ। ਉਹਦੇ ਨਾਲ ਕਟਾਰੀ ਪਿੰਡ, ਦੋਰਾਹਾ ਬਲਾਕ, ਉਹਨਾਂ ਨੇ ਪਲਮ ਕ੍ਰਸ਼ ਬਾਖੂਬੀ ਪੈਕ ਕਰ ਕਰਕੇ, ਲੇਬਲ ਕਰਕੇ ਬ੍ਰਾਂਡ ਫਾਰਮੇਟਿਵ ਦੇ ਤਹਿਤ ਖਪਤਕਾਰਾਂ ਦੇ ਰੂਬਰੂ ਕੀਤਾ। ਅਮੋਲਕ ਬ੍ਰਾਂਡ ਨੇ ਗਿਫਟ ਪੈਕ, ਛੇ ਤਰ੍ਹਾਂ ਦਾ ਸ਼ਹਿਦ ਅੱਡ ਤਰੀਕੇ ਨਾਲ ਗਿਫਟ ਪੈਕ ਬਣਾ ਕੇ ਖਪਤਕਾਰਾਂ ਦੀ ਝੋਲੀ 'ਚ ਪਾਇਆ। ਉਹਦੇ ਨਾਲ ਨਾਲ ਸਾਡੀ ਫਾਰਮ ਵੂਮਨ ਵਾਸੂ, ਜਿਹਨੇ ਸਕਿਨ ਕੇਅਰ ਪ੍ਰੋਡਕਟਸ ਖਪਤਕਾਰਾਂ ਦੇ ਰੂਬਰੂ ਕੀਤੇ। ਇਹ ਸੁਨੇਹਾ ਫੜਨ ਦੀ ਲੋੜ ਆ ਸੁਨੇਹੇ ਦੇ ਰੂਪ ਦੇ ਵਿੱਚ ਕਿ ਇਦਾਂ ਜਿਣਸਾਂ ਤੋਂ ਉਤਪਾਦ ਬਣਾਈਏ, ਮੁਨਾਫਾ ਵਧੇਰੇ ਕਮਾਈਏ। ਸਭ ਤੋਂ ਇੰਪੋਰਟੈਂਟ ਗੱਲ, ਮੁਨਾਫੇ ਦੇ ਨਾਲ ਨਾਲ ਇੰਪਲੋਇਮੈਂਟ ਓਪਰਚੁਨਿਟੀਜ਼ ਪੰਜਾਬ ਦੇ ਵਿੱਚ ਵਧੂਗੀ। ਪੰਜਾਬ ਸਰਕਾਰ, ਭਾਰਤ ਸਰਕਾਰ ਦਾ ਮੁੱਖ ਉਦੇਸ਼ ਕਿ ਖੇਤੀ ਨੂੰ ਖੇਤੀ ਵਪਾਰ ਦਾ ਦਰਜਾ ਦਿਓ, ਮੁਨਾਫੇ ਦੇ ਵਿੱਚ ਇਜ਼ਾਫਾ ਕਰੋ, ਇਹਦੇ ਨਾਲ ਨਾਲ ਇੰਪਲੋਇਮੈਂਟ ਓਪਰਚੁਨਿਟੀਜ਼ ਜਨਰੇਟ ਕਰੋ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਿੰਦਰ ਸਿੰਘ, C E O nidhitbi. Under the visionary leadership of P A U Food Entrepreneurship Development Society, ਇੱਕ Department of Science and Technology, Government of India the research project nidhitbi ਇੱਥੇ P A U ਦੇ ਹੋਸਟ ਇੰਸਟੀਟਿਊਸ਼ਨ ਦੇ ਬੈਨਰ ਤਹਿਤ ਚੱਲ ਰਿਹਾ ਜੀ। ਉਹਦੇ ਤਹਿਤ ਅਸੀਂ ਇੱਕ ਬੂਟ ਕੈਂਪ ਪ੍ਰਮੋਸ਼ਨਲ ਐਕਟੀਵਿਟੀ ਲਈ ਆਰਗੇਨਾਈਜ਼ ਕੀਤਾ, ਜਿਸ ਦੇ ਵਿੱਚ ਵੱਖ-ਵੱਖ ਸਾਡੇ ਇਨਕੂਬੇਟੀਜ਼ ਨੇ ਪਾਰਟਿਸਿਪੇਟ ਕੀਤਾ। ਅਪੀਲ ਹੈ ਨੌਜਵਾਨਾਂ ਨੂੰ, ਅਪੀਲ ਹੈ ਕਿਸਾਨ ਭਰਾਵਾਂ ਨੂੰ ਕਿ ਆ ਕੇ ਆਪਾਂ ਆਪਣੇ ਬਣਾਏ ਹੋਏ ਪ੍ਰੋਡਕਟਸ ਨੂੰ, ਆਪਣੇ ਉਤਪਾਦ ਨੂੰ ਪ੍ਰੋਡਕਟਸ ਦੇ ਵਿੱਚ ਡਿਵੈਲਪ ਕਰਨ ਦੇ ਲਈ ਕਿੱਦਾਂ ਲੇਬਲਿੰਗ ਕਰਨੀ, ਕਿੱਦਾਂ ਪੈਕੇਜਿੰਗ ਕਰਨ ਲਈ, ਉਹ ਸਿੱਖ ਵੀ ਸਕਦੇ ਹਾਂ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕਰੀਏ, ਸੋ that ਕਿ ਅੱਗੇ ਆਉਣ ਵਾਲੇ ਨੌਜਵਾਨ ਪੀੜ੍ਹੀ ਉਤਸ਼ਾਹਤ ਹੋ ਕੇ ਇੰਟਰਪ੍ਰੈਨਿਓਰਸ ਵਾਲਾ ਜਿਹੜਾ ਇੱਕ ਪ੍ਰਮੋਟ ਕਰਨ ਵਾਲਾ ਜਿੰਮਾ ਇੱਕ ਸਾਡੇ ਸਿਰ ਹੈਗਾ ਆ, ਅਸੀਂ ਕਰਨਾ ਚਾਹੁੰਦੇ ਆ ਤੇ ਸਾਨੂੰ ਇੱਕ ਜ਼ਿੰਮੇਵਾਰੀ ਮਿਲੀ ਹੈ ਕਿ ਇਸ ਨੂੰ ਵਧਾਈਏ। ਉਹਨੂੰ ਉਤਸ਼ਾਹਤ ਕਰਨ ਲਈ ਤੁਹਾਡੇ ਸਾਥ ਦੀ ਲੋੜ ਆ।
ਅਪੀਲ ਹੈ ਕਿ ਸਾਨੂੰ ਤੁਸੀਂ ਕੰਟੈਕਟ ਕਰੋ। ਸਾਡੀ email I D T B I P A U at the rate gmail dot com ਹੈ। ਜੇ ਤੁਹਾਡੇ ਮਨ ਦੇ ਵਿੱਚ ਜਾਂ ਤੁਹਾਡੇ ਕੋਲ ਕੋਈ ਆਈਡੀਆ ਨਵਾਂ ਹੈਗਾ ਜਾਂ ਤੁਸੀਂ ਆਪਣਾ ਕੰਮ ਕਰਨਾ ਚਾਹੁੰਦੇ ਹੋ, ਉਹਦੇ ਚਾਹਵਾਨ ਹੋ, ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First of all, myself Sameer Gautam, business manager, Nidhi T B I. I would like to congratulate each and everyone on this special occasion of Kisan Mela. ਸਾਡੇ ਪ੍ਰੋਜੈਕਟ ਦੇ ਤਹਿਤ nidhitbi ਦੇ ਅੰਡਰ, ਜਿਸ ਦਾ ਕਿ ਮੇਨ ਡੋਮੇਨ ਸੈਕਟਰ ਹੈ fruits, vegetable, cereals and pulses, ਸਾਡੇ ਰਜਿਸਟਰਡ ਇਨਕੂਬੇਟੀਜ਼ ਨੇ ਸਾਡੇ ਬੂਟ ਕੈਂਪ ਦੇ ਵਿੱਚ ਜੋ ਸਟਾਲਸ ਲਗਾਏ ਨੇ, ਮੈਂ ਉਹਦੇ ਲਈ ਉਹਨਾਂ ਨੂੰ ਐਪਰੀਸ਼ੀਏਟ ਤੇ ਉਹਨਾਂ ਨੂੰ ਵਧਾਈ ਦੇਣਾ ਚਾਹੂੰਗਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਾਸੂ, ਮੈਂ nidhitbi ਦੀ ਇਨਕਿਊਬੇਟੀ ਹਾਂ। ਅੱਜ ਮੈਂ ਛੱਬੀ ਸਤੰਬਰ ਨੂੰ ਇੱਥੇ ਪੀ ਏ ਯੂ ਦੇ ਵਿੱਚ ਕਿਸਾਨ ਮੇਲੇ ਦੇ ਵਿੱਚ ਆਪਣੇ ਸਟਾਲ ਲਗਾਈ ਹੈ nidhitbi ਦੇ ਅੰਡਰ। ਮੇਰੇ ਬ੍ਰਾਂਡ ਦਾ ਨਾਮ ਗਲੋ ਮੋਰ ਸਕਿਨ ਕੇਅਰ ਹੈ। ਅਸੀਂ ਇੱਕ ਆਰਗੈਨਿਕ ਸਕਿਨ ਕੇਅਰ ਬ੍ਰਾਂਡ ਹਾਂ, ਜਿਹੜਾ ਕਿ ਸਾਰੇ ਸਮਾਨ ਸਰਫੈਕਟੈਂਟ ਬੇਸ ਨਾਲ ਬਣਾਉਂਦੇ ਹਾਂ। ਉਹ ਬੇਸ ਅਸੀਂ ਖੁਦ ਤਿਆਰ ਕਰਦੇ ਹਾਂ ਕੋਕੋਨਟਸ ਦੇ ਨਾਲ, ਅਤੇ ਅਸੀਂ ਸਾਰੀ ਚੀਜ਼ਾਂ ਆਰਗੈਨਿਕਲੀ ਪ੍ਰਿਪੇਅਰ ਕਰਦੇ ਹਾਂ ਆਪਣੇ ਘਰੇ, ਅਤੇ ਸਾਰੇ ਜ ਪਾਊਡਰਸ ਜਿਹੜੇ ਅਸੀਂ ਯੂਜ਼ ਕਰਦੇ ਹਾਂ, ਅਸੀਂ ਆਪਣੇ ਆਪ ਹੀ ਪ੍ਰਿਪੇਅਰ ਕਰਵਾਉਂਦੇ ਹਾਂ ਡੀਹਾਈਡਰੇਟ ਕਰਾ ਕੇ। ਅਸੀਂ ਕੋਈ ਵੀ ਚੀਜ਼ ਕੈਮੀਕਲੀ ਯੂਜ਼ ਨਹੀਂ ਕਰਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਪਰਮਜੀਤ ਸਿੰਘ, ਡਿਸਟ੍ਰਿਕਟ ਲੁਧਿਆਣਾ, ਤੇ ਅੱਜ nidhitbi team ਦੇ ਅੰਡਰ ਇੱਥੇ ਅਸੀਂ ਐਗਜੀਬਿਸ਼ਨ ਲਾਈ ਆ। ਇੱਥੇ ਅਸੀਂ ਨਿਊ ਪ੍ਰੋਡਕਟ ਆਪਣਾ ਲਾਂਚ ਕੀਤਾ, ਜਿਹਦਾ ਨੇਮ ਆ ਪਲਮ ਕ੍ਰਸ਼, ਜਿਹਨੂੰ ਆਪਾਂ ਐਜ਼ ਏ ਪਾਣੀ 'ਚ ਡਿਲੂਟ ਕਰਕੇ ਲੈ ਸਕਦੇ ਹਾਂ। ਤੇ ਮੇਨ ਆਪਣਾ ਹੈਲਥ ਦੀ ਵਰਕ ਕਰ ਰਹੇ ਹਾਂ, ਜਿੰਨਾ ਵੀ ਆਪਾਂ ਕਰ ਰਹੇ ਹਾਂ ਪੰਜ ਸੱਤ ਸਾਲ ਤੋਂ, ਸਾਰਾ ਹੈਲਥ ਰਿਲੇਟਡ ਹੀ ਆ, ਸਾਰਾ ਫੂਡ ਸੇਫਟੀ ਸਟੈਂਡਰਡ ਦੇ ਅੰਡਰ ਕੰਮ ਕਰ ਰਹੇ ਹਾਂ। ਸੋ ਧੰਨਵਾਦ ਜੀ।
ਮੈਂ nidhitbi ਇਨਕੂਬੇਟੀ, ਮੇਰਾ ਨਾਮ ਗੁਰਿੰਦਰ ਕੌਰ ਤੇ ਮੇਰੀ ਸਟਾਲ ਦਾ ਨਾਮ ਹੈ, ਮੇਰੇ ਬ੍ਰਾਂਡ ਦਾ ਨਾਮ ਹੈਗਾ ਮਦਰਲੀ ਟਰੀਟਸ। ਅੱਜ ਛੱਬੀ ਸਤੰਬਰ ਨੂੰ ਪੀਏਯੂ ਲੁਧਿਆਣਾ ਵਿਖੇ ਟੀਮ nidhitbi ਦੇ ਪ੍ਰੋਜੈਕਟ ਤਹਿਤ ਮੈਂ ਸਟਾਲ ਲਗਾਈ ਹੈ, ਜਿਸ ਵਿੱਚ ਕਿ ਮੇਰਾ ਪ੍ਰੋਡਕਟ ਹੈਗਾ ਨਿਊਟ੍ਰੀਟਿਵ ਨਟੀ ਸਮੋਸਾ, ਜਿਹੜਾ ਕਿ ਮੋਰਿੰਗਾ ਪਾਊਡਰ ਤੇ ਪੀ ਬੀ ਡਬਲਿਊ ਵਨ ਚਪਾਤੀ ਵੈਰਾਈਟੀ ਨੂੰ ਮਿਲ ਕੇ ਬਣਾਇਆ ਗਿਆ, ਜਿਸ ਦੀ ਸਟਫਿੰਗ ਦੇ ਵਿੱਚ ਨਟਸ ਪਾਈਆਂ ਗਈਆਂ ਨੇ।
ਸਤਿ ਸ੍ਰੀ ਅਕਾਲ ਜੀ, ਮੈਂ ਅਤੁਲ ਗੋਇਲ, ਹਾਊਸ ਆਫ ਸੈਫਰਨ ਆਈਐਨਸੀ ਦਾ ਮਾਲਕ। ਅਸੀਂ nidhitbi ਨਾਲ ਸੰਬੰਧਿਤ ਹੈਗੇ ਹਾਂ। ਇਹਨਾਂ ਦੀ ਗਾਈਡੈਂਸ ਦੇ ਅਨੁਸਾਰ ਸਾਨੂੰ ਇਹ ਮੌਕਾ ਮਿਲਿਆ, ਅਸੀਂ ਆਪਣੇ ਕੇਸਰ ਨੂੰ ਪ੍ਰਮੋਟ ਕਰ ਸਕੀਏ ਅੱਗੇ। ਕੇਸਰ ਦੀ ਸਭ ਤੋਂ ਬੜੀ ਪਹਿਚਾਣ ਹੈ ਕਿ ਇਹਦੀ ਖੁਸ਼ਬੂ ਚੇਂਜ ਹੁੰਦੀ ਰਹਿੰਦੀ ਹੈ ਤੇ ਜਿਹੜੀ ਇਹਦੀ ਰੰਗ ਨਿਕਲਣ ਦਾ ਸਮੇਂ ਹੈਗਾ, ਉਹਦਾ ਮੌਸਮ ਦੇ ਅਨੁਸਾਰ ਚੇਂਜ ਹੁੰਦਾ ਰਹਿੰਦਾ ਹੈ। ਤੇ ਇਹਦੀ ਜੇ ਸਭ ਤੋਂ ਬੜੀ ਪਹਿਚਾਣ ਕਰਨੀ ਹੈ, ਇਹਦਾ ਜਿਹੜੀ ਪੱਤੀ ਦਾ ਰੰਗ ਹੈ, ਇੱਕ ਦੋ ਦਿਨ ਦੇ ਵਿੱਚ ਬਿਲਕੁਲ ਵਾਈਟ ਹੋ ਜਾਏਗਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਵਿੰਦਰ ਕੌਰ ਹੈ। ਮੈਂ nidhitbi ਦੀ ਇਨਕੂਬੇਟਰ ਆ ਤੇ ਅਸੀਂ nidhitbi ਤੋਂ ਹੀ ਇੱਥੇ ਸਾਰਾ ਕੁਝ ਸਿੱਖ ਕੇ ਪ੍ਰੋਡਕਟ ਬਣਾ ਕੇ ਤਿਆਰ ਕਰਨੇ ਸ਼ੁਰੂ ਕੀਤੇ ਨੇ। ਮੇਰੇ ਪ੍ਰੋਡਕਟ ਰਬੈਕੋ ਹੋਮਮੇਡ ਕੁਕੀਜ਼ ਤੋਂ ਆ ਤੇ ਮਿਲਟਸ ਬੇਸਡ ਸਾਰੀਆਂ ਕੁਕੀਜ਼ ਨੇ, ਜਿਵੇਂ ਨਮਕੀਨ ਬਿਸਕਿਟਸ, ਰਾਗੀ, ਜਵਾਰ, ਓਟਸ ਤੇ ਕੋਦਰਾ ਦੇ ਸ਼ੂਗਰ ਫ੍ਰੀ। ਇਹ ਸਾਰੀਆਂ ਬੇਸਨ ਨਾਨਕਟਾਈ, ਇਹ ਸਾਰੀਆਂ ਇਹਨਾਂ ਤੋਂ ਸਿੱਖ ਕੇ ਅਸੀਂ ਅੱਗੋਂ ਆਪਣੇ ਸਟਾਲ ਲਗਾਉਣੇ ਸ਼ੁਰੂ ਕੀਤੇ ਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਰਨਵੀਰ ਸਿੰਘ ਗਿੱਲ ਹੈ। ਮੈਂ nidhitbi ਦਾ ਇਨਕੂਬੇਟੀ ਹਾਂ। ਅਸੀਂ ਆਪਦਾ ਬ੍ਰਾਂਡ ਰੂਰਲ ਗ੍ਰਿਸਟ ਦਾ ਰਿਸਪੌਂਸ ਦੇਖਣ ਲਈ ਅੱਜ ਇੱਥੇ ਪੀ ਏ ਯੂ ਮੇਲੇ ਦੇ ਵਿੱਚ ਆਪਣਾ ਸਟਾਲ ਲਾਇਆ, ਜਿਹਦੀ ਮਾਰਫਤ agri brands, Punjab agri brands ਅਤੇ nidhitbi ਦਾ ਇਨੀਸ਼ੀਏਟਿਵ ਹੈ। ਇਹ ਸਾਨੂੰ ਬਹੁਤ ਵਧੀਆ ਇੱਥੇ ਇਨਫਰਾਸਟ੍ਰਕਚਰ ਬਣਾ ਕੇ ਦਿੱਤਾ ਅਤੇ ਧੰਨਵਾਦ ਡਾਕਟਰ ਰਮਨਦੀਪ ਸਿੰਘ ਦਾ ਅਤੇ nidhitbi ਦਾ, ਜਿਨ੍ਹਾਂ ਨੇ ਸਾਨੂੰ ਵਧੀਆ ਮੌਕਾ ਦਿੱਤਾ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਦਿਆਲ ਸਿੰਘ, ਪਿੰਡ ਸੱਲੋਪੁਰ, ਡਿਸਟ੍ਰਿਕਟ ਗੁਰਦਾਸਪੁਰ, ਪੰਜਾਬ। ਮੈਂ ਪਹਿਲੇ ਕਾਫੀ ਸਮੇਂ ਤੋਂ ਹਲਦੀ ਦੀ ਖੇਤੀ ਕਰ ਰਿਹਾ। ਵੀ ਇਸ ਟਾਈਮ ਅਸੀਂ ਦੀ ਟੀਮ ਟੀ ਬੀ ਆਈ ਨਾਲ ਅਸੀਂ ਜੁੜੇ ਹੋਏ ਹਾਂ, ਘੱਟੋ ਘੱਟ ਦੋ ਸਾਲ ਹੋ ਗਏ ਆ। ਇਹਨਾਂ ਸਾਨੂੰ ਮਾਰਕੀਟਿੰਗ ਬਾਰੇ, ਲੈਵਲਿੰਗ ਬਾਰੇ, ਸਾਰਾ ਇਹਦੇ ਬਾਰੇ ਜਾਣਕਾਰੀ ਦਿੰਦੇ ਆ। ਇਹ ਸਾਡੇ ਜਿਹੜਾ ਪ੍ਰੋਡਕਟ ਦੀ ਜਿਹੜੀ ਮਾਰ ਲੈਵਲਿੰਗ ਹੋਈ ਦੀ ਆ ਹਲਦੀ ਦੀ, ਅਸੀਂ ਆਪਣੀ ਖੇਤੀ ਕਰਦੇ ਸੀ, ਇਹਦੀ ਲੈਵਲਿੰਗ ਕੀਤੀ ਹੈ। ਹਲਦੀ ਜਿਹੜੀ ਸਬਜ਼ੀ ਵਾਲੀ ਆ, ਇਹ ਸਾਡੇ ਕੋਲ ਕਾਲੀ ਹਲਦੀ ਹੈਗੀ ਆ ਜੀ। ਇਸ ਤੋਂ ਇਲਾਵਾ ਜਿਹੜੀ ਇਹ ਅੰਬਾ ਹਲਦੀ ਆ ਜੀ, ਇਹ ਜਿਹੜੀਆਂ ਮੈਡੀਕਲ ਹਲਦੀਆਂ ਹੈਗੀਆਂ ਦੋਨੇ ਜੀ। ਇਸ ਤੋਂ ਇਲਾਵਾ ਸਾਡੇ ਇੱਕ ਆਹ ਹਲਦੀ ਦਾ ਸੋਪ ਤਿਆਰ ਕੀਤਾ ਵਾ, ਜਿਹੜਾ ਵਿੱਚ ਨੀਮ ਹਲਦੀ, ਕਾਲੀ ਹਲਦੀ, ਅੰਬਾ ਹਲਦੀ ਪਾ ਕੇ ਤਿਆਰ ਕੀਤੇ ਆ। ਇਸ ਤੋਂ ਇਲਾਵਾ ਸਾਡੇ ਹਨੀ ਆ, ਸਾਡੇ ਕੋਲ ਆਪਣੇ ਦਾਲਾਂ ਹੁੰਦੀਆਂ ਵਾ। ਸਾਡੀ ਸਾਰੀ ਇੱਥੇ ਮਾਰਕੀਟ ਵਧੀਆ ਤਰੀਕੇ ਨਾਲ ਹੋ ਜਾਂਦੀ ਆ ਕਿ ਕਿਸਾਨ ਆਪਣੇ ਕਿਸਾਨ ਮੇਲੇ ਦੇ ਵਿੱਚ। ਅਤੇ ਧੰਨਵਾਦ ਕਰਦੇ ਹਾਂ ਟੀਮ ਨਿਧੀ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਮੌਕਾ ਦਿੱਤਾ, ਪਲੇਟਫਾਰਮ ਦਿੱਤਾ ਆਪਣੀ ਚੀਜ਼ਾਂ ਲੋਕਾਂ ਦੇ ਸਾਹਮਣੇ ਪੇਸ਼ ਕਰਨ ਦਾ, ਅਤੇ ਬਹੁਤ ਵਧੀਆ ਰਿਸਪੋਂਸ ਮਿਲ ਰਿਹਾ। ਧੰਨਵਾਦ, ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਵਰੂਪ ਸਿੰਘ ਆ, ਇੱਛਾ ਫੂਡਸ ਤੋਂ, ਬ੍ਰਾਂਡ ਨੇਮ ਮੁਸਕਾਨ ਮਿਲਟਸ। ਅਸੀਂ ਨਿਧੀ ਟੀਬੀਆਈ ਦੀ ਟੀਮ ਦੇ ਨਾਲ ਜੁੜ ਕੇ ਅਸੀਂ ਬ੍ਰਾਂਡਿੰਗ ਤੇ ਪੈਕਿੰਗ ਦੇ ਉੱਤੇ ਕਾਫੀ ਕੰਮ ਕੀਤਾ ਹੈਗਾ ਤੇ ਉਸ ਦੇ ਨਾਲ ਸਾਨੂੰ ਮਾਰਕੀਟਿੰਗ ਦੇ ਉੱਤੇ ਕਾਫੀ ਨੌਲੇਜ ਮਿਲੀ ਹੈ। ਅੱਜ ਅਸੀਂ ਆਪਣੇ ਕੁਆਲਿਟੀ ਪ੍ਰੋਡਕਟ ਮਾਰਕੀਟ ਦੇ ਵਿੱਚ ਲਾਂਚ ਕੀਤੇ ਆ, ਜਿਹੜੇ ਕਿ ਬਹੁਤ ਹੀ ਅੱਛਾ ਰਿਸਪਾਂਸ ਸਾਨੂੰ ਆ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਸਿੰਘ। ਬੇਸਿਕਲੀ ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਨਿਧੀ ਟੀਬੀਆਈ ਦਾ, ਜਿਨ੍ਹਾਂ ਦੇ ਅਸੀਂ ਇਨਕੂਬੇਟੀ ਹਾਂ ਔਰ ਸਾ- ਅਸੀਂ ਲਾਂਚ ਕੀਤੀ ਹੈ ਆਪਣੀ ਵੈਬਸਾਈਟ big easy shops dot com, ਜਿਹਦਾ ਮੇਨ ਮਕਸਦ ਹੈ ਕਿ ਜਿੰਨੇ ਆਪਣੇ ਐਗਰੀਪ੍ਰੈਨਿਓਰ ਨੇ, ਉਹ ਬਹੁਤ ਸਾਰੇ ਪ੍ਰੋਡਿਊਸ ਤਾਂ ਬਣਾ ਲੈਂਦੇ ਆ, ਫਿਰ ਉਹਨਾਂ ਨੂੰ ਇਸ ਤਰ੍ਹਾਂ ਦੇ ਵੱਡੇ ਪਲੇਟਫਾਰਮ ਤੇ ਵੀ ਲੈ ਕੇ ਆ ਜਾਂਦੇ ਆ, ਪਰ ਉਸ ਤੋਂ ਬਾਅਦ 'ਚੋਂ ਆਪਣੇ ਕਸਟਮਰ ਰੀਚ ਤੱਕ ਤੱਕ ਕਿੱਦਾਂ ਪਹੁੰਚਣ, ਤਾਂ ਉਸ ਕਸਟਮਰ ਨੂੰ ਔਰ ਇਨ ਐਗਰੀਪ੍ਰੈਨਿਓਰ ਨੂੰ ਜੋੜਨ ਦੇ ਲਈ ਅਸੀਂ ਇੱਕ ਵਿੱਚ ਪੁਲ ਦਾ ਕੰਮ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੀਵਨ ਹੈ। ਅਸੀਂ ਨਿਧੀ ਟੀਵੀ ਨਾਲ ਜੁੜੇ ਹੋਏ ਹਾਂ। ਅਸੀਂ ਲੈ ਕੇ ਆਏ ਹਾਂ ਬਿਲਕੁਲ ਆਰਗੈਨਿਕ ਪ੍ਰੋਡਕਟਸ। ਉਹਦੇ ਵਿੱਚ ਸਾਡੇ ਕੋਲ ਹੇਅਰ ਆਇਲ ਹੈ, ਹੇਅਰ ਡਾਈ ਹੈ, ਫੇਸ ਦੇ ਪ੍ਰੋਡਕਟਸ ਨੇ ਤੇ ਇਹ ਸਾਰੇ ਮਿਕਸ ਹਰਬਸ ਨਾਲ ਤਿਆਰ ਕੀਤੇ ਗਏ ਨੇ। ਅਸੀਂ ਆਪ ਰੈਡੀ ਕਰਦੇ ਹਾਂ। ਬਾਕੀ ਸਾਨੂੰ ਹਜੇ ਤੱਕ ਬਹੁਤ ਵਧੀਆ ਰਿਸਪਾਂਸ ਮਿਲਿਆ, ਜਿੰਨਾ ਵੀ ਸੇਲ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਹੈ। ਅ, ਪਟਿਆਲੇ ਅਮਰਸੰਸ ਵਰਮੀ ਦੇ ਨਾਮ ਤੇ ਅਸੀਂ ਅ, ਖਾਦ ਤਿਆਰ ਕਰਦੇ ਹਾਂ ਆਰਗੈਨਿਕ, ਵਿਦਆਊਟ ਕੋਈ ਰੇਹ ਸਪਰੇ। ਜਿਹੜੇ ਲੋਕ ਆਰਗੈਨਿਕ ਖੇਤੀ ਕਰ ਰਹੇ ਨੇ ਜਾਂ ਕਰਨਾ ਚਾਹੁੰਦੇ ਨੇ, ਅਸੀਂ ਅ, ਮੈਂ ਨਿਧੀ ਟੀ ਬੀ ਆਈ ਲੁਧਿਆਣਾ ਯੂਨੀਵਰਸਿਟੀ ਤੋਂ ਟ੍ਰੇਨਿੰਗ ਲੈ ਕੇ ਪ੍ਰੋਪਰ ਇੱਕ ਵਧੀਆ ਤਰੀਕੇ ਨਾਲ ਅਸੀਂ ਉੱਥੇ ਖਾਦ ਤਿਆਰ ਕਰ ਰਹੇ ਹਾਂ।
ਸਤਿ ਸ੍ਰੀ ਅਕਾਲ ਜੀ, ਮੈਂ ਗੁਲਸ਼ਨ ਕੁਮਾਰ ਲੁਧਿਆਣੇ ਤੋਂ। ਅਸੀਂ ਅਚਾਰ ਦਾ ਪ੍ਰੋਡਕਟ ਬਣਾਉਂਦੇ ਹਾਂ ਅਤੇ ਅਸੀਂ ਇਹ ਪੀ ਏ ਯੂ ਅਤੇ ਪੀ ਏ ਯੂ ਲੁਧਿਆਣਾ ਅਤੇ ਨਿਧੀ ਟੀ ਬੀ ਆਈ ਦੇ ਸਹਿਯੋਗ ਦੇ ਨਾਲ, ਉਹਨਾਂ ਦੀ ਹੈਲਪ ਦੇ ਨਾਲ ਅਸੀਂ ਇਹ ਪ੍ਰੋਡਕਟ ਤਿਆਰ ਕੀਤਾ। ਅਸੀਂ ਹੋਮ ਲੈਵਲ 'ਤੇ ਹੀ ਇਹਨੂੰ ਘਰ ਦੇ ਘਰ ਦੇ ਤੌਰ 'ਤੇ ਇਹਨੂੰ ਤਿਆਰ ਕਰਕੇ ਅਸੀਂ ਮਾਰਕੀਟ 'ਚ ਸੇਲ ਕਰਦੇ ਹਾਂ ਅਤੇ ਅਸੀਂ ਨਾਲ ਦੀ ਨਾਲ ਇੱਕ ਸੋਪ ਵੀ ਤਿਆਰ ਕਰਦੇ ਹਾਂ। ਇਹ ਵੀ ਅਸੀਂ ਬਿਨਾਂ ਕੈਮੀਕਲ ਤੋਂ ਤਿਆਰ ਕਰਦੇ ਹਾਂ। ਇਸ ਤਰ੍ਹਾਂ ਤਿੰਨ ਚਾਰ ਵਰਾਇਟੀ ਦੇ ਨਾਲ ਸੋਪ ਤਿਆਰ ਕਰਦੇ ਹਾਂ। ਇਹ ਵੀ ਅਸੀਂ ਘਰ ਦੇ ਤੌਰ 'ਤੇ ਤਿਆਰ ਕਰਦੇ ਹਾਂ। Thank you very much.
ਮੇਰਾ ਸੁਰੇਸ਼ ਅਗਰਵਾਲ, ਬੱਤੀ ਜੀ ਦੇ ਨਾਮ ਦੇ ਆਇਲ ਦਾ ਸਾਡਾ ਆ ਰਿਹਾ। ਅਸੀਂ ਜਿਹੜਾ ਟੈਕਨੋਲੋਜੀ ਜਿਹੜੀ ਹੈਗੀ, ਫਸਟ ਟੈਕਨੋਲੋਜੀ ਇੰਡੀਆ ਦੇ ਵਿੱਚ ਲਿਆਏ ਹਾਂ ਔਰ ਨਿਧੀ ਟੀਵੀ ਨਾਲ ਜੁੜ ਕੇ ਰਮਨਦੀਪ ਸਰ ਨੇ ਸਾਨੂੰ ਬਹੁਤ ਬ੍ਰਾਂਡਿੰਗ ਵਾਸਤੇ ਬਹੁਤ ਅੱਛਾ, ਮਤਲਬ ਕਿ ਬ੍ਰਾਂਡਿੰਗ ਲੇਬਲ ਦੇ ਵਿੱਚ ਹੈਲਪ ਕੀਤੀ ਹੈ। ਮੈਂ ਉਹਨਾਂ ਦਾ thanks ਕਰਦਾ। ਜਿੰਨੇ ਕਿ ਟੈਕਨੋਲੋਜੀ ਤੇ ਤੇਲ ਲੈ ਕੇ ਜਾ ਰਹੇ ਲੋਕ, ਉਹ ਕਹਿ ਰਹੇ ਆ ਵੀ ਸਾਰਾ ਜਿਹੜਾ ਹੈਲਥ, ਬੀਪੀ, ਸ਼ੂਗਰ ਵਗੈਰਾ ਸਾਡੀ ਅੱਛੀ ਹੋਣੀ ਹੈ। ਔਰ ਤੇਲ ਜਿੰਨੇ ਵੀ ਇਹ ਬ੍ਰਾਂਡ ਸਾਡੇ ਕੋਲ, ਮੇਰੇ ਕੋਲ ਬਾਰਾਂ ਤਰ੍ਹਾਂ ਦੇ ਤੇਲ ਹੈਗੇ ਆ। ਆਹ ਸਾਰੇ ਮੇਰੇ ਕੋਲ ਵੈਰਾਈਟੀ ਹੈਗੀ ਹੈ ਤੇਲ ਜਿੰਨੇ ਮੇਰੇ ਕੋਲ ਦੇਖ ਸਕਦੇ ਆ। ਔਰ ਜਿਹੜੇ ਜਿੰਨੇ ਵੀ ਸੀਡ ਹੈਗੇ ਆ, ਆਇਲ ਵਗੈਰਾ ਹੈਗੇ ਆ, ਸੀਡ ਸਾਡਾ ਕ੍ਰਸ਼, ਪਾਣੀ ਨਹੀਂ ਪੈਂਦਾ। ਪਾਣੀ ਨਹੀਂ ਪੈਣ ਕਰਕੇ ਉਹਦੇ ਬਾਅਦ ਵਿੱਚ ਖਲ ਵੀ ਨਹੀਂ ਪੈਂਦੀ। ਜਿਹੜਾ ਕਿ ਸਾਡਾ ਬੀ ਫਾਈਬਰ ਜਿਹੜਾ ਹੈਗਾ, ਬਦਾਮ ਦਾ ਤੇਲ ਇਹਦੇ ਨਿਕਲ ਚੁੱਕਿਆ, ਆਇਲ ਨਿਕਲ ਚੁੱਕਿਆ, ਪਰ ਇਹ ਰੀਯੂਜ਼ ਹੈਗਾ। ਇਹਨੂੰ ਆਟੇ 'ਚ ਵੀ ਪਾ ਕੇ ਯੂਜ਼ ਕਰ ਸਕਦੇ ਹੋ, ਇਹਨੂੰ ਐਜ ਤੁਸੀਂ ਮਿਲਕ ਵੀ ਬਣਾ ਸਕਦੇ ਹੋ, ਇਹਨੂੰ ਮਿਲਕ 'ਚ ਪਾ ਕੇ ਵੀ ਖਾ ਸਕਦੇ ਆ। ਜਿਹਦਾ ਮੂੰਗਫਲੀ ਹੈ, ਮੂੰਗਫਲੀ ਵੀ ਜਿਹੜੀ ਹੈਗੀ ਆ ਨਿਕਲ ਚੁੱਕਿਆ, ਆਇਲ ਨਿਕਲ ਚੁੱਕਿਆ ਆ। ਔਰ ਅਰਾਰੋਟ ਦਾ ਰਿਪਲੇਸਮੈਂਟ ਹੈ। ਅਰਾਰੋਟ ਦੀ ਜਗ੍ਹਾ ਤੇ ਇਹਨੂੰ ਤੁਸੀਂ ਯੂਜ਼ ਕਰ ਸਕਦੇ ਆ। ਸਬਜ਼ੀ ਕ੍ਰਿਸਪੀ ਬਣੂਗੀ, ਗ੍ਰੇਵੀ ਬਣਾਉਣੀ ਹੈ, ਕੋਈ ਸੂਪ ਬਣਾਉਣਾ, ਕੋਈ ਟਿੱਕੀ ਬਣਾਉਣੀ ਹੈ, ਤੁਸੀਂ ਉਹਦੇ 'ਚ ਪਾ ਕੇ ਇਹਨੂੰ ਆਟੇ ਨੂੰ ਮਿਕਸ ਕਰਕੇ ਖਾ ਸਕਦੇ ਹੋ।